ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ Mom kitchen ਵਿੱਚ ਤਿਆਰ ਕਰਾਂਗੇ ਸਰੋਂ ਦਾ ਸਾਗ, ਜੋ ਕਿ ਘਰ ਵਿੱਚ ਬਹੁਤ ਹੀ ਆਸਾਨ ਆ ਬਣਾਉਣਾ। ਸਭ ਤੋਂ ਪਹਿਲਾਂ ਜਿਹੜਾ ਅਸੀਂ ਸਰੋਂ ਦਾ ਸਾਗ ਆ ਤੇ ਪਾਲਕ ਆ ਆਪਣਾ ਸਾਰੇ ਧੋ ਸਵਾਰ ਕੇ ਰੱਖ ਲਿਆ ਤੇ ਹੁਣ ਇਸ ਨੂੰ ਜਿਹੜੀਆਂ ਅਸੀਂ ਗੰਦਲਾਂ ਛਿੱਲਣੀਆਂ ਆ ਤੇ ਇਹਦੀਆਂ ਗੰਦਲਾਂ ਬਹੁਤ ਛੋਟੀਆਂ ਛੋਟੀਆਂ, ਫਿਰ ਵੀ ਅਸੀਂ ਇਸ ਦਾ ਜਿਹੜਾ ਛਿਲਕਾ ਉਤਾਰ ਲੈਣਾ ਹੈ ਤੇ ਜਿਹੜੇ ਖਰਾਬ ਪੱਤੇ ਅਸੀਂ ਉਹ ਅਸੀਂ ਅਲੱਗ ਕਰ ਦੇਣੇ ਆ। ਛਿਲਕਾ ਉਤਾਰਨ ਨਾਲ ਜਿਹੜਾ ਸਾਡਾ ਸਾਗ ਬਿਲਕੁਲ ਮਲਾਈਦਾਰ ਬਣ ਕੇ ਤਿਆਰ ਹੁੰਦਾ ਹੈ। ਤੇ ਅਸੀਂ ਜਿਹੜੀਆਂ ਇਸ ਤਰ੍ਹਾਂ ਸਾਗ ਦੀਆਂ ਡੰਡੀਆਂ ਨੇ ਉਹ ਅਲੱਗ ਕਰ ਦੇਣੀਆਂ, ਕੱਟ ਦੇਣੀਆਂ। ਸਾਨੂੰ ਸਿਰਫ ਪੱਤਾ ਹੀ ਚਾਹੀਦਾ, ਪੱਤੇ ਦੇ ਨਾਲ ਜ਼ਿਆਦਾ ਟੇਸਟੀ ਬਣਦਾ ਹੈ ਸਾਗ। ਤੇ ਸਾਰੇ ਹੀ ਸਾਗ ਨੂੰ ਇਸ ਤਰ੍ਹਾਂ ਅਸੀਂ ਗੰਦਲਾਂ ਨੂੰ ਛਿੱਲ ਕੇ ਤਿਆਰ ਕਰ ਲੈਣਾ ਹੈ ਅਸੀਂ। ਸਾਡਾ ਸਾਗ ਛਿੱਲ ਕੇ ਤਿਆਰ ਹੈ ਤੇ ਹੁਣ ਅਸੀਂ ਇਸ ਨੂੰ ਬਰੀਕ ਬਰੀਕ ਕੱਟ ਲੈਣਾ ਹੈ। ਇਸ ਤਰ੍ਹਾਂ ਕੱਟਣ ਨਾਲ ਜਿਹੜਾ ਸਾਡਾ ਸਾਗ ਬਿਲਕੁਲ ਮਲਾਈਦਾਰ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਤੇ ਹੁਣ ਅਸੀਂ ਗੈਸ ਤੇ ਪਤੀਲੀ ਰੱਖ ਦਿੱਤੀ ਹੈ ਤੇ ਇਸ ਵਿੱਚ ਇੱਕ ਗਿਲਾਸ ਐਡ ਕੀਤਾ ਪਾਣੀ ਦਾ, ਲੂਣ ਦਾ ਇੱਕ ਚਮਚ ਐਡ ਕੀਤਾ ਤੇ ਜੀਰਾ ਐਡ ਕੀਤਾ ਹੈ ਅਸੀਂ ਇੱਕ ਹੀ ਚਮਚ। ਤੇ ਸਾਰਾ ਹੀ ਅਸੀਂ ਜਿਹੜਾ ਹੁਣ ਬਰੀਕ ਬਰੀਕ ਜਿਹੜਾ ਸਾਰਾ ਸਾਗ ਕੱਟ ਕੇ ਐਡ ਕਰ ਲੈਣਾ, ਥੋੜ੍ਹਾ ਥੋੜ੍ਹਾ ਕਰਕੇ ਅਸੀਂ ਐਡ ਕਰੀ ਜਾਣਾ ਹੈ ਤੇ ਪਾਲਕ ਵੀ ਐਡ ਕਰ ਲੈਣੀ ਹੈ। ਅਸੀਂ ਇਸੇ ਤਰ੍ਹਾਂ ਬਰੀਕ ਬਰੀਕ ਕੱਟਾਂਗੇ ਤੇ ਇਸ ਸਾਰੇ ਹੀ ਸਾਗ ਨੂੰ ਅਸੀਂ ਮੀਡੀਅਮ ਫਲੇਮ ਤੇ ਪਕਾਉਣਾ ਆ। ਜਦੋਂ ਸਾਰਾ ਸਾਰਾ ਸਾਗ ਕੱਟ ਕੇ ਅਸੀਂ ਐਡ ਕਰ ਦਿੱਤਾ ਤੇ ਫਿਰ ਅਸੀਂ ਜਿਹੜਾ ਲੋ ਫਲੇਮ ਕਰ ਦੇਣਾ ਹੈ ਸਾਗ ਗੈਸ ਆਪਣੇ ਦਾ, ਤਾਂ ਕਿ ਫਿਰ ਅਸੀਂ ਇਸ ਨੂੰ ਲੋ ਫਲੇਮ ਤੇ 1.5-2 ਘੰਟੇ ਲਈ ਪਕਾਵਾਂਗੇ ਬਿਲਕੁਲ ਆਰਾਮ ਨਾਲ, ਤੇ ਜਿਸ ਨਾਲ ਸਾਗ ਸਾਡਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਆ। ਇਸ ਵਿੱਚ ਅਸੀਂ ਬਾਥੂ ਵੀ ਐਡ ਕਰ ਸਕਦੇ ਹਾਂ। ਮੇਰੇ ਕੋਲ ਮੇਥੀ ਸੀ ਤੇ ਮੈਂ ਮੇਥੀ ਬਰੀਕ ਬਰੀਕ ਅਸੀਂ ਇਸ ਨੂੰ ਵੀ ਬਰੀਕ ਬਰੀਕ ਕੱਟ ਕੇ ਐਡ ਕਰ ਦੇਵਾਂਗੇ। ਤੇ ਇਸ ਵਿੱਚ ਜਦੋਂ ਪਹਿਲਾਂ ਹੀ ਅਸੀਂ ਇਹ ਵਿੱਚ ਲਸਣ, ਅਦਰਕ ਤੇ ਮਿਰਚਾਂ ਪਹਿਲਾਂ ਹੀ ਐਡ ਕਰ ਸਕਦੇ ਹਾਂ, ਜਿਸ ਨਾਲ ਇਸ ਦਾ ਟੇਸਟ ਹੋਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ। ਸਰਦੀਆਂ ਵਿੱਚ ਜਿਹੜਾ ਸਰੋਂ ਦਾ ਸਾਗ ਆ ਖਾਣ ਵਿੱਚ ਬਹੁਤ ਹੀ ਵਧੀਆ ਲੱਗਦਾ ਤੇ ਮੱਕੀ ਦੀ ਰੋਟੀ ਨਾਲ ਤਾਂ ਬਹੁਤ ਹੀ ਜ਼ਿਆਦਾ ਜਿਹੜੀ ਇਹ ਵਧੀਆ ਰੈਸਪੀ ਆ ਸਾਡੀ ਹਰੇਕ ਘਰ ਵਿੱਚ ਬਣ ਕੇ ਤਿਆਰ ਹੁੰਦੀ ਹੈ। ਤੇ ਅਸੀਂ ਜਿਹੜਾ ਅਦਰਕ ਆ ਤੇ ਮਿਰਚਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਗ੍ਰਾਈਂਡ ਕਰਕੇ ਸਾਗ ਵਿੱਚ ਐਡ ਕਰ ਦੇਵਾਂਗੇ। ਤੇ ਆਪਣੇ ਸਾਰੇ ਸਾਗ ਨੂੰ ਵਿੱਚ ਵਿੱਚ ਕੜਛੀ ਅਸੀਂ ਮਾਰੀ ਜਾਣੀ ਆ ਸਾਗ ਦੇ ਵਿੱਚ ਤੇ ਆਪਣਾ ਸਾਗ ਅਸੀਂ 1.5-2 ਘੰਟੇ ਲਈ ਪਕਾਵਾਂਗੇ। ਤੇ ਹੁਣ ਇਹਦੇ ਵਿੱਚ ਅਸੀਂ ਜਿਹੜਾ ਅੱਲਣ ਤਿਆਰ ਕਰਾਂਗੇ, ਇਸ ਦੇ ਲਈ 2 ਚਮਚ ਲਏ ਨੇ ਮੱਕੀ ਦਾ ਆਟਾ ਅਸੀਂ ਲਿਆ ਤੇ ਇਸ ਵਿੱਚ ਪਾਣੀ ਐਡ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਇਹਦੇ ਵਿੱਚ ਗੁਠਲੀਆਂ ਨਾ ਰਹਿਣ। ਜਦੋਂ ਸਾਡਾ ਜਿਹੜਾ ਸਾਗ ਆ ਪੱਕ ਕੇ ਤਿਆਰ ਹੋ ਗਿਆ ਤੇ ਅਸੀਂ ਲਾਸਟ ਵਿੱਚ ਅਸੀਂ ਐਡ ਕਰਾਂਗੇ ਇਸ ਨੂੰ। ਇਸ ਨਾਲ ਸਾਡਾ ਜਿਹੜਾ ਸਾਗ ਆ ਬਹੁਤ ਹੀ ਬਾਈਂਡਿੰਗ ਉਹਦੀ ਵਧੀਆ ਆਉਂਦੀ ਹੈ, ਗਾੜ੍ਹਾ ਹੋ ਜਾਂਦਾ ਹੈ। ਤੇ ਅਸੀਂ ਇਸ ਨੂੰ 15-20 ਮਿੰਟ ਪਕਾਵਾਂਗੇ। ਪਕਾਉਂਦੇ ਹੋਏ ਅਸੀਂ ਖਿਆਲ ਰੱਖਣਾ ਕਿ ਜਿਹੜੀ ਕੜਛੀ ਅਸੀਂ ਲਗਾਤਾਰ ਚਲਾਉਣੀ ਆ, ਥੱਲੇ ਪਤੀਲੀ ਦੇ ਲੱਗਣਾ ਨਹੀਂ ਚਾਹੀਦਾ ਆਟਾ। ਤੇ ਹੁਣ ਅਸੀਂ ਜਿਹੜਾ ਤੜਕਾ ਤਿਆਰ ਕਰਾਂਗੇ, ਕੁਝ ਖੜੇ ਮਸਾਲੇ ਐਡ ਕੀਤੇ ਨੇ ਅਸੀਂ।
ਤੜਕਾ ਲਗਾਉਣ ਲਈ ਅਸੀਂ ਘਿਓ ਜਾਂ ਸਰੋਂ ਦਾ ਤੇਲ ਐਡ ਕਰ ਸਕਦੇ ਹਾਂ, ਯੂਜ਼ ਕਰ ਸਕਦੇ ਹਾਂ। ਇਸ ਵਿੱਚ ਅਸੀਂ ਲਿਆ ਲਸਣ, ਥੋੜ੍ਹਾ ਜਿਹਾ ਹਿੰਗ ਐਡ ਕੀਤੀ ਹੈ ਤੇ ਅਸੀਂ ਲੰਮੇ ਲੰਮੇ ਬਰੀਕ ਬਰੀਕ ਅਸੀਂ ਪਿਆਜ਼ ਕੱਟ ਕੇ ਇਹਨਾਂ ਨੂੰ ਹਲਕਾ ਜਿਹਾ ਕਲਰ ਚੇਂਜ ਹੋਣ ਤੱਕ ਭੁੰਨਾਂਗੇ। ਇਸ ਵਿੱਚ ਥੋੜ੍ਹਾ ਜਿਹਾ ਲੂਣ ਐਡ ਕੀਤਾ। ਤੁਸੀਂ ਸਾਗ ਦੇ ਹਿਸਾਬ ਨਾਲ, ਸਾਗ ਵਿੱਚ ਅਗਰ ਤੁਹਾਡੇ ਲੂਣ ਪਰਫੈਕਟ ਹੈ ਤਾਂ ਤੁਸੀਂ ਤੜਕੇ ਵਿੱਚ ਉਸ ਦੇ ਹਿਸਾਬ ਦੇ ਨਾਲ ਹੀ ਜਿਹੜੇ ਆਪਣਾ ਲੂਣ ਐਡ ਕਰਨਾ, ਕਿਉਂਕਿ ਸਾਗ ਵਿੱਚ ਵੀ ਐਡ ਕੀਤਾ ਹੋਇਆ ਆ। ਤੇ ਇਹਦੇ ਵਿੱਚ ਸੁੱਕਾ ਧਨੀਆ ਐਡ ਕਰਕੇ ਇਸ ਨੂੰ ਪਕਾਵਾਂਗੇ, ਹਲਕਾ ਜਿਹਾ ਮਸਾਲਿਆਂ ਨੂੰ ਭੁੰਨਾਂਗੇ। ਤੇ ਇਸ ਵਿੱਚ ਹੁਣ ਐਡ ਕਰਾਂਗੇ ਸਾਡੇ ਜਿਹੜੇ ਮਸਾਲੇ ਭੁੱਜ ਚੁੱਕੇ ਨੇ ਤੇ ਇਸ ਨੂੰ ਜਿਹੜੇ ਟਮਾਟਰ ਆਪਸ਼ਨਲ ਆ, ਤੁਹਾਨੂੰ ਸਾਗ ਵਿੱਚ ਚੰਗੇ ਲੱਗਦੇ ਆ ਤਾਂ ਤੁਸੀਂ ਇਸ ਨੂੰ ਵੀ ਐਡ ਕਰ ਸਕਦੇ ਹੋ। ਇਸ ਨਾਲ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਇਸ ਨੂੰ ਜਿਹੜਾ ਢੱਕ ਕੇ ਅਸੀਂ ਪਕਾਵਾਂਗੇ। ਤੇ ਅਦਰਕ ਦੇ ਛੋਟਾ ਛੋਟਾ ਕੱਟ ਕੇ ਅਸੀਂ ਪਾ ਲਿਆ ਬਰੀਕ ਬਰੀਕ। ਇਹਨਾਂ ਨੂੰ ਵੀ ਹਲਕਾ ਜਿਹਾ 2-2 ਮਿੰਟ, 3-3 ਮਿੰਟ ਪਕਾਵਾਂਗੇ। ਤੇ ਗਰਮ ਮਸਾਲਾ ਤੇ ਲਾਲ ਮਿਰਚ ਅਸੀਂ ਐਡ ਕੀਤੀ ਆ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਹੋਰ ਤੁਸੀਂ ਕਿਹੋ ਜਿਹੀ ਰੈਸਪੀ ਦੇਖਣਾ ਚਾਹੁੰਦੇ ਆ। ਦੇਖੋ, ਸਾਡਾ ਬਿਲਕੁਲ ਸਾਗ ਮਲਾਈਦਾਰ ਬਣ ਕੇ ਤਿਆਰ ਆ। ਇਸ ਨੂੰ ਅਸੀਂ ਮਧਾਣੀ ਨਾਲ ਇਸੇ ਤਰ੍ਹਾਂ ਘੋਟ ਲਿਆ ਤੇ ਇਸੇ ਤਰ੍ਹਾਂ ਅਸੀਂ ਹੁਣ ਸਾਰਾ ਤੜਕਾ ਇਸ ਵਿੱਚ ਐਡ ਕਰ ਦੇਵਾਂਗੇ। Thank you for watching.